ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਸ ਕਰਦਾ ਕਿ ਤੁਸੀਂ ਠੀਕ ਹੀ ਹੋਵੋਗੇ। ਜੋ ਵੀ ਇਸ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ, ਤਾਂ ਜੋ ਜਦੋਂ ਵੀ ਅਸੀਂ ਵੀਡੀਓ ਅਪਲੋਡ ਕਰੀਏ ਤਾਂ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਡੇ ਕੋਲ ਆ ਸਕੇ। ਅੱਜ ਆਪਾਂ ਗੱਲ ਕਰਾਂਗੇ ਉਸ ਮਸ਼ਹੂਰ ਸਿੰਗਰ ਬਾਰੇ ਜਿਨ੍ਹਾਂ ਨੂੰ ਪੰਜਾਬ ਦੀ ਕੋਇਲ ਵੀ ਕਿਹਾ ਜਾਂਦਾ ਹੈ। ਹਾਂਜੀ ਦੋਸਤੋ, ਤੁਸੀਂ ਸਾਰੇ sudeshkumari ਨੂੰ ਤਾਂ ਜਾਣਦੇ ਹੀ ਹੋਵੋਗੇ। ਅੱਜ ਆਪਾਂ ਦੱਸਾਂਗੇ ਕਿਹੜੇ ਕਲਾਕਾਰਾਂ ਨੇ ਉਹਨਾਂ ਨਾਲ ਧੋਖਾ ਕੀਤਾ ਅਤੇ ਉਹਨਾਂ ਦੀ ਫੈਮਿਲੀ ਬਾਰੇ ਅਤੇ ਅੱਜ ਕੱਲ੍ਹ ਉਹ ਕਿੱਥੇ ਨੇ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਵੇਖਣਾ। ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵਧਦੇ ਹਾਂ ਵੀਡੀਓ ਦੇ ਵੱਲ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਉਹਨਾਂ ਦੇ ਜਨਮ ਦੇ ਬਾਰੇ। ਦੋਸਤੋ, sudeshkumari ਦਾ ਜਨਮ 4 ਫਰਵਰੀ ਨੂੰ 1973 ਨੂੰ ਮਾਤਾ ਸ਼ੀਲਾ ਦੇਵੀ ਦੀ ਕੁੱਖੋਂ ਅਤੇ ਪਿਤਾ ਜੰਗੀਰ ਸਿੰਘ ਦੇ ਘਰ ਜ਼ਿਲ੍ਹਾ ਜਲੰਧਰ ਵਿਖੇ ਹੋਇਆ। sudeshkumari ਦੇ ਮਾਤਾ ਅਕਸਰ ਘਰ ਵਿੱਚ ਸ਼ਬਦ ਕੀਰਤਨ ਕਰਿਆ ਕਰਦੇ ਸੀ। ਇਸ ਲਈ ਛੋਟੀ ਉਮਰ ਤੋਂ ਹੀ sudeshkumari ਜੀ ਨੇ ਆਪਣੀ ਮਾਤਾ ਨਾਲ ਸ਼ਬਦ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਹ ਅਕਸਰ ਸਕੂਲ ਪ੍ਰੋਗਰਾਮ ਵਿੱਚ ਗਾਉਂਦੇ ਰਹਿੰਦੇ ਸੀ। sudeshkumari ਸਿਰਫ 10 ਹੀ ਪੜ੍ਹੇ ਨੇ ਅਤੇ ਉਹਨਾਂ ਆਪਣੀ ਪੜ੍ਹਾਈ ਪਿੰਡ ਤੋਂ ਹੀ ਕੀਤੀ ਅਤੇ ਉਹਨਾਂ ਸੰਗੀਤ ਸਿੱਖਣ ਲਈ ਓਮ ਪ੍ਰਕਾਸ਼ ਜੀ ਨੂੰ ਆਪਣਾ ਗੁਰੂ ਧਾਰਿਆ। ਛੋਟੀ ਉਮਰ ਵਿੱਚ sudeshkumari ਜੀ ਨੇ ਜਗਰਾਤਿਆਂ 'ਤੇ ਗਾਉਣਾ ਸ਼ੁਰੂ ਕਰ ਦਿੱਤਾ। ਇੱਕ ਵਾਰ ਉਹ ਕਿਸੇ ਜਗਰਾਤੇ 'ਤੇ ਗਾ ਰਹੇ ਸੀ, ਉੱਥੋਂ ਦੀ ਅਸ਼ੋਕ ਬੰਸਲ ਜੀ ਲੰਘ ਰਹੇ ਸੀ, ਜੋ ਮਿਊਜ਼ਿਕ ਇੰਡਸਟਰੀ ਦੇ ਬਹੁਤ ਵੱਡੇ ਪ੍ਰੋਡਿਊਸਰ ਸਨ, ਜਿਨ੍ਹਾਂ ਨੇ ਬਹੁਤ ਹੀ ਨਾਮੀ ਅਤੇ ਵੱਡੇ ਵੱਡੇ ਸਿੰਗਰ ਇੰਡਸਟਰੀ ਵਿੱਚ ਲੈ ਕੇ ਆਂਦੇ, ਜਿਵੇਂ ਕਿ ਸਤਿੰਦਰ ਸਰਤਾਜ, ਗੁਰਵਿੰਦਰ ਬਰਾੜ। ਇਸ ਤੋਂ ਬਿਨਾਂ ਬਹੁਤ ਆਵਾਜ਼ ਪਸੰਦ ਆਈ, ਪਰ ਉਹ ਉਸ ਦਿਨ ਕਾਫੀ ਬਿਜੀ ਸੀ, ਉਹ ਉਸ ਦਿਨ ਉੱਥੋਂ ਲੰਘ ਗਏ। ਪਰ ਅਗਲੇ ਦਿਨ ਉਹਨਾਂ ਜਗਰਾਤੇ ਵਾਲੀ ਜਗ੍ਹਾ ਜਾ ਕੇ ਕਿਹਾ ਕਿ ਮੈਂ ਉਸ ਕੁੜੀ ਨੂੰ ਮਿਲਣਾ ਚਾਹੁੰਦਾ ਜੋ ਇੰਨਾ ਸੁਰੀਲਾ ਗਾ ਰਹੀ ਸੀ। ਉਹਨਾਂ ਪੁੱਛਿਆ ਉਹ ਕੌਣ ਅਤੇ ਉਹ ਕਿੱਥੇ ਮਿਲਣਗੇ। ਲਗਭਗ 3 ਦਿਨ ਜਾ ਕੇ ਉਹਨਾਂ ਦੀ ਮੁਲਾਕਾਤ sudeshkumari ਜੀ ਨਾਲ ਹੋ ਪਾਈ। ਉਹਨਾਂ sudeshkumari ਨੂੰ ਮਿਲ ਕੇ ਬਹੁਤ ਖੁਸ਼ ਹੋਏ ਅਤੇ ਉਹਨਾਂ sudeshkumari ਨੂੰ ਕਿਹਾ ਕਿ ਅਸੀਂ ਤੁਹਾਡਾ ਗਾਣਾ ਰਿਕਾਰਡ ਕਰਾਉਣਾ ਚਾਹੁੰਦੇ ਹਾਂ। ਤਾਂ ਅਸ਼ੋਕ ਬੰਸਲ ਜੀ sudeshkumari ਦਾ ਪਹਿਲਾ ਗੀਤ ਸੁਰਿੰਦਰ ਸ਼ਿੰਦਾ ਜੀ ਨਾਲ ਰਿਕਾਰਡ ਕਰਵਾਇਆ ਅਤੇ ਇਹ Song ਨਵੇਂ ਸਾਲ 'ਤੇ ਦੇਸੀ ਮਸਤੀ ਵਿੱਚ ਆਇਆ ਸੀ ਅਤੇ ਇਸ ਗੀਤ ਨੂੰ ਲੋਕਾਂ ਨੇ ਬਹੁਤ ਸਾਰਾ ਪਿਆਰ ਦਿੱਤਾ। ਦੋਸਤੋ, ਸੁਰਿੰਦਰ ਸ਼ਿੰਦਾ ਤੋਂ ਮਿਲਣ ਤੋਂ ਬਾਅਦ sudeshkumari ਦਾ ਇੱਕ ਗੀਤ ਸਰਦੂਲ ਸਿਕੰਦਰ ਨਾਲ ਵੀ ਤ੍ਰਿੰਜਣ ਵਿੱਚ ਆਇਆ। ਤਾਂ ਦੋਸਤੋ, 2008 sudeshkumari ਲਈ ਬਹੁਤ ਲੱਕੀ ਰਿਹਾ, ਕਿਉਂਕਿ ਇਸ ਸਾਲ ਵਿੱਚ ਬਲਬੀਰ ਬੋਪਾਰਾਏ ਦੀ ਹੋਸਟਲ ਐਲਬਮ ਆਈ ਸੀ ਅਤੇ ਇਸ ਐਲਬਮ ਵਿੱਚ sudeshkumari ਜੀ ਦਾ ਵੀ ਇੱਕ ਗੀਤ ਸੀ।
ਜੋ ਕਿ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ। ਗੀਤ ਦੀਆਂ ਦੋ ਲਾਈਨਾਂ ਸਨ, ਵੇ ਸਦਾਈਆਂ ਮੇਰੇ ਪਿੱਛੋਂ ਹਾਲ ਕੀ ਬਣਾ ਲਿਆ, ਅਤੇ ਇਸ ਗਾਣੇ ਨੇ ਵੀ sudeshkumari ਦੇ ਕਰੀਅਰ ਨੂੰ ਚਾਰ ਚੰਦ ਲਾ ਦਿੱਤੇ। ਇਸ ਤੋਂ ਬਾਅਦ sudeshkumari ਜੀ ਨੇ ਪਿੱਛੇ ਮੁੜ ਕੇ ਨਹੀਂ ਸੀ ਵੇਖਿਆ ਅਤੇ 25 ਤੋਂ ਵੱਧ ਫਿਲਮਾਂ ਵਿੱਚ ਵੀ sudeshkumari ਦੇ ਗੀਤ ਆ ਚੁੱਕੇ ਆ। ਅਤੇ ਦੋਸਤੋ, sudeshkumari ਦੇ ਸਭ ਤੋਂ ਵੱਧ ਗੀਤ ਸੁਰਜੀਤ ਭੁੱਲਰ ਜੀ ਨਾਲ ਆਏ ਨੇ। ਅਤੇ ਦੋਸਤੋ, sudeshkumari ਜੀ ਨੇ ਦੱਸਿਆ ਕਿ ਬਹੁਤ ਸਾਰੇ ਕਲਾਕਾਰਾਂ ਨੇ ਮੇਰੇ ਨਾਲ ਧੋਖਾ ਕੀਤਾ ਅਤੇ ਮੈਨੂੰ ਮੇਰੇ ਪੈਸੇ ਨਹੀਂ ਦਿੱਤੇ। 8 ਲੱਖ ਦੇ ਚੈੱਕ ਮੇਰੇ ਘਰ ਪਏ ਨੇ। ਅਤੇ ਦੋਸਤੋ, sudeshkumari ਜੀ ਧਰਮਪ੍ਰੀਤ, ਸੁਰਜੀਤ ਭੁੱਲਰ, ਮਨਿੰਦਰ ਮੰਗਾ ਅਤੇ ਰਾਜ ਬਰਾੜ ਨੂੰ ਬਹੁਤ ਯਾਦ ਕਰਦੇ ਆ। ਉਹ ਦੱਸਦੇ ਨੇ ਕਿ ਇੱਕ ਵਾਰ ਰਾਜ ਬਰਾੜ ਜੀ ਦਾ ਚੈੱਕ ਬਾਉਂਸ ਹੋ ਗਿਆ ਅਤੇ ਉਹਨਾਂ ਸਵੇਰੇ 7 ਵਜੇ ਸਾਡੇ ਘਰ ਬੰਦਾ ਭੇਜ ਦਿੱਤਾ ਸੀ। ਤਾਂ ਦੋਸਤ, ਹੁਣ ਤੱਕ sudeshkumari 8000 ਗੀਤ ਗਾ ਚੁੱਕੇ ਨੇ। ਤਾਂ ਦੋਸਤੋ, ਹੁਣ ਆਪਾਂ sudeshkumari ਜੀ ਦੀ ਪਰਸਨਲ ਲਾਈਫ ਬਾਰੇ ਗੱਲ ਕਰਦੇ ਹਾਂ। sudeshkumari ਦੇ ਪਤੀ ਰੇਸ਼ਮ ਲਾਲ ਪਹਿਲਾਂ ਕਪੂਰਥਲਾ ਫੈਕਟਰੀ ਵਿੱਚ ਕੰਮ ਕਰਦੇ ਸੀ। ਰੇਸ਼ਮ ਲਾਲ ਅਤੇ sudeshkumari ਮੁੰਡਾ ਵਧੀਆ ਸੀ, ਤਾਂ ਓਮ ਪ੍ਰਕਾਸ਼ ਜੀ ਨੇ ਉਹਨਾਂ ਦੇ ਘਰ ਗੱਲ ਕੀਤੀ ਅਤੇ ਸਭ ਰਾਜੀ ਹੋ ਗਏ। ਮੈਰਿਜ ਤੋਂ ਬਾਅਦ ਉਹਨਾਂ ਦੇ ਘਰ 3 ਬੱਚਿਆਂ ਨੇ ਜਨਮ ਲਿਆ। ਉਹਨਾਂ ਦੇ 2 ਬੇਟੀਆਂ, ਜਿਨ੍ਹਾਂ ਦੇ ਨਾਮ ਸਾਧਨਾ ਤੇ ਨੈਂਸੀ ਹੈ, ਅਤੇ ਉਹਨਾਂ ਦੇ ਘਰ ਇੱਕ ਬੇਟਾ ਜਿਹਦਾ ਨਾਮ ਹਰਕੀਰਤ ਆ। ਤਾਂ ਦੋਸਤੋ, ਇਹ ਸੀ ਮਹਾਨ ਗਾਇਕਾ sudeshkumari ਦੀ ਬਾਇਓਗ੍ਰਾਫੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ। ਤਾਂ ਦੋਸਤੋ, ਤੁਹਾਨੂੰ sudeshkumari ਦੀ ਆਵਾਜ਼ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਇੱਕ ਪਿਆਰਾ ਜਿਹਾ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਅਤੇ ਦੋਸਤੋ, ਨਾਲ ਹੀ ਨਾਲ ਇਹ ਵੀ ਦੱਸਣਾ ਤੁਹਾਨੂੰ sudeshkumari ਜੀ ਦਾ ਗੀਤ ਕਿਹੜਾ ਵਧੀਆ ਲੱਗਦਾ, ਅਤੇ ਇਸੇ ਤਰ੍ਹਾਂ ਦੀਆਂ ਬਾਇਓਗ੍ਰਾਫੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਹੋਰ ਸਿੰਗਰ ਦੀ ਬਾਇਓਗ੍ਰਾਫੀ ਲੈ ਕੇ। ਤਦ ਤੱਕ ਲਈ ਰੱਬ ਰਾਖਾ।